Thank you very much. Thank you very much. God bless you. Thank you.
Thank you, sir. Thank you. I appreciate you always.
Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ Nigeria Embassy ਦੇ ਵਿੱਚ ਆਏ ਸੀ। ਐਮਬੈਸੀ ਤੇ ਸਾਨੂੰ ਜਿੱਥੇ ਅੰਬੈਸਡਰ ਸਾਹਿਬ ਮਿਲੇ ਨੇ, ਪਹਿਲਾਂ ਤਾਂ thank you ambassador ਸਾਹਿਬ ਦਾ, ਜਿਨ੍ਹਾਂ ਨੇ ਅੱਜ ਸਾਡੀ ਧੀ ਰਾਣੀ ਸ਼ੌਰਨ ਨੂੰ ਵੀ ਉਹਦੇ ਵਾਪਸ ਦੇਸ਼ ਭੇਜਣ ਦੇ ਵਿੱਚ ਸਾਡੀ ਹੈਲਪ ਕੀਤੀ ਹੈ। ਨਾਈਜੀਰੀਆ ਵਾਪਸ ਜਾ ਰਹੀ ਹੈ। ਇਹਨਾਂ ਨੇ ਸਾਰਾ ਪੇਪਰ ਵਰਕ, ਉਹਦਾ ਵਨ ਟਾਈਮ ਟਰੈਵਲ ਪਾਸਪੋਰਟ, ਉਹਦਾ ਵੀਜ਼ਾ, ਸਾਰਾ ਸਾਨੂੰ ਹੈਲਪ ਕੀਤੀ। ਸੁਖਵਿੰਦਰ ਭੈਣ ਜੀ, ਵੈਂਸਲੇ, ਸਾਡੀ ਭਾਣਜੀ ਕੈਥਰੀਨ, ਅਸੀਂ ਸਾਰਿਆਂ ਨੇ ਇਹਨਾਂ ਦਾ ਅੱਜ thank you ਕਰਨ ਲਈ ਇੱਥੇ ਪਹੁੰਚੇ ਸੀ। ਪਰ ਇਹਨਾਂ ਨੇ ਸਾਨੂੰ ਅੱਜ ਇੱਕ ਹੋਰ ਬਹੁਤ ਜ਼ਿਆਦਾ, ਮਤਲਬ ਅਸੀਂ ਇਹਨਾਂ ਦਾ ਹੋਰ ਜ਼ਿਆਦਾ thank you ਕਰਦੇ ਹਾਂ, ਐਪਰੀਸ਼ੀਏਟ ਕੀਤਾ। Nigeria Embassy ਵੱਲੋਂ ਪਹਿਲੀ ਵਾਰ ਪੰਜਾਬ ਦੇ ਕਿਸੇ ਐਨ ਜੀ ਓ ਨੂੰ ਆਨਰ ਕੀਤਾ।
ਬੰਦੇ ਨੂੰ ਆਨਰ ਕੀਤਾ ਗਿਆ।
ਪਹਿਲੀ ਵਾਰ ਉਹ ਕਹਿੰਦੇ ਕਿਸੇ ਪੰਜਾਬ ਦੇ ਵਿੱਚ ਕਿਸੇ ਪਰਸਨ ਨੂੰ ਅਸੀਂ ਆਨਰ ਕਰ ਰਹੇ ਹਾਂ, ਔਰ ਸਾਨੂੰ ਉਹਨਾਂ ਨੇ ਲਿਖ ਕੇ Nigeria Embassy ਵੱਲੋਂ ਐਪਰੀਸ਼ੀਏਸ਼ਨ ਲੈਟਰ ਦਿੱਤੀ ਆ। ਉਹਦੇ ਲਈ ਵੀ thank you, thank you very much.
Thank you so much. Thank you.
ਤੋ ਅਸੀਂ ਅੱਗੋਂ ਵੀ ਕੁਝ ਚੰਗਾ ਕਰਦੇ ਰਹੀਏ।
Thank you. Always welcome.
ਸਾਨੂੰ ਅੱਜ ਹੋਰ ਇੱਕ ਆਪਣੇ ਆਪ ਨੂੰ ਮੋਟੀਵੇਸ਼ਨ ਮਿਲੀ। ਇੱਕ ਵੱਡੀ ਗੱਲ ਆ ਵੀ ਇੱਕ ਕੰਟਰੀ ਵੱਲੋਂ, ਨਾਈਜੀਰੀਆ ਕੰਟਰੀ ਦੇ ਐਂਬੈਸਡਰ ਵੱਲੋਂ, ਕੰਟਰੀ ਨੂੰ ਜਿਹੜੇ ਰੀਪ੍ਰਜੈਂਟ ਕਰਦੇ ਨੇ, ਉਹਨਾਂ ਵੱਲੋਂ ਸਾਨੂੰ ਅੱਜ ਇੱਕ ਐਪਰੀਸ਼ੀਏਸ਼ਨ ਲੈਟਰ ਦਿੱਤੀ ਗਈ ਆ, ਤੇ ਉਹਦੇ ਪਿੱਛੇ thank you ਬੈਂਸਲੇ ਜੀ ਦਾ, thank you ਬੈਂਸਲੇ ਜੀ ਦਾ ਬਹੁਤ ਬਹੁਤ, ਐਂਡ ਸੁਖਵਿੰਦਰ ਭੈਣ ਜੀ ਦਾ, ਜਿਨ੍ਹਾਂ ਦੇ ਕਰਕੇ ਸਾਰਾ ਕੁਝ ਹੋਇਆ।
Thank you, my daughter.
Thank you, thank you sir, thank you very much, thank you.
Thank you so much. Thank you. Thank you so much. Let me see you off there.
Thank you so much. Thank you sir, thank.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।